ਡੱਬੀਪਿਚਾਰ ਸਮਰਾਲਾ ਵਿੱਚ ਸਥਿਤ ਸ੍ਰੀ ਰਾਮੇਸ਼ਵਰ ਮਹਾਦੇਵ ਜੀ ਮੰਦਿਰ ਵਿੱਚ ਅਣਪਛਾਤੇ ਚੋਰਾਂ ਵੱਲੋਂ ਸ਼ਿਵਲਿੰਗ ਦੀ ਗਲੈਰੀ ਨੂੰ ਲੱਗੀ ਹੋਈ 1 ਪੌਣਾ ਕਿਲੋ ਚਾਂਦੀ ਚੋਰੀ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ ਜਾਣਕਾਰੀ ਦੇ ਅਨੁਸਾਰ ਅਣਪਛਾਤੇ ਵਿਅਕਤੀਆਂ ਵੱਲੋਂ ਸਵੇਰੇ 10:30 ਮਿੰਟ ਤੋਂ 11:00 ਵਜੇ ਦੇ ਕਰੀਬ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਮੰਦਿਰ ਦੇ ਪੁਜਾਰੀ ਵੱਲੋਂ ਇਸ ਦੀ ਸੂchnਾ ਸਮਰਾਲਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਘਟਨਾ ਦਾ ਪਤਾ ਲੱਗਦੇ ਹੋਏ ਆਸ-ਪਾਸ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਲੋਕਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਜੀ ਨਾਮ ਤੁਹਾਡਾ ਜੀ ਮੇ ਨਾਮ ਦ੍ਰਿੰਦਰ ਸਰਮਾ ਜੀ ਮੈਂ ਇਹਾ ਪਰ ਕਾਫੀ ਟਾਈਮ ਸੈਟ ਰਹਹਾ ਹਾਂ ਮੈਨੂੰ 12 ਸਾਲ ਹੋ ਗਏ ਅੱਜ ਚੋਰੀ ਘਟਨਾ ਹੋਈ ਹੈ ਮੇਰੇ ਘਰ ਜੀ ਕਿੰਨੇ ਵਜੇ ਹੋਈ ਹੈ ਇਹ ਹੋਈ ਨਹੀਂ ਕੀ ਹੋਈ ਚੋਰੀ ਚੋਰੀ ਆਪਰ ਜੀ ਮੈਂ ਸਵੇਰੇ ਕਮਰੇ ਵਿੱਚ ਬਿਠਾ ਹੋਆ ਸੀ ਤੇ ਇਹ ਹੋਣਾ 7:30 ਤੇ 10 ਦੇ ਵਿੱਚ ਮਤਲਬ ਮੈਂ ਸਭ ਇਹੀ ਹਾਂ ਪਰ ਬਿਠਾ ਅੰਦਰ ਹੀ ਬਿਠਾ ਹੋਆ ਸੀ ਕੋਈ ਮੇਰੇ ਕੋਲ ਆਇਆ ਹੋਆ ਸੀ ਦੇਖਣ ਕੇ ਲਈ ਤੇ ਵਟੋ ਦੇਖਣ ਕੇ ਲਈ ਫਿਰ ਮੈਂ ਫਿਰ ਮਿਸਿਸ ਦਾ ਫੋਨ ਆਇਆ ਕਰਦਾ ਨਾਸ਼ਤਾ ਕਰਨੇ ਆਜੋ ਪਿੱਛੇ तो फिर मैं यहीं पर रहा कुछ देर फिर उसके बाद सफ़ाई तो फूल फाल उठा के मतलब चलो साइड में कर लिए कि चलो जल चढ़ाने वाले कोई दिक्कत ना हो फिर सफ़ाई करने के बाद मैं अंदर चला गया 10 दस को मिनट ले खाना नाश्ता नाश्ता करने फिर जब मैं बाहर आया फूल फाल उठाने लगा फिर वह देखा शिवलिंग चांदी से है ये तो दिन चोरी हो। जी ये बहुत ही तो तो है क्या जैसे कि आपको भी फर्ज़ बनता है पर कैमरे चल आपने ठीक क्यों नहीं करवाई जी यहाँ पर कैमरा जो चलते हैं वो यहाँ पर अंदर हैं सोए बड़े बड़े तारें कटी हुई चूहन की सारी और पहले भी ठीक रहा दो तीन बारे ठीक रहा फिर दूसरी बात ये कि मैं जिसको बोलता हूँ जिस तरह कमेटी को बोल लो यहाँ पे लेडीजों का है उनको मैं दो तीन बार बोल दिया कि यहाँ पर मतलब जो मैनेजमेंट ठीक कर लो अब अकेला मैं भी क्या करूँ ठीक है मेरा काम है सुबह सेवा करना मंदिर खोलना बंद करना तो आरती पूजा करना फिर बाकी जो कमेटी थी है कमेटी कोई भी काम ही साथ नहीं देती कि क्या करना कहाँ पर क्या फर्ज है क्योंकि जितने साल बाबा जी मरे हुए हो गए जो उनको बाबा जी की समाधि लिए हुए हो गए उनको दस साल हो गया आज उसके तो बाद किसी ने भी सुध नहीं ली कि मंदिर से की चाहेगा की नहीं करना की करना नहीं करना किसी ने भी एक बार ही नहीं पूछा तो मतलब आप ये बात कह रहे हो जी जिम्मेवार तो जिम्मेवार समय है हाँ जी जिम्मेवार है बिल्कुल है जी क्योंकि मेरे साथ कोई नहीं रहता अकेला आदमी क्या करेगा क्योंकि साथ देना जरूरी है और मैं उनको कई बार बोला कि ध्यान यहाँ पर गेट टूटा हुआ है और कोई लगवा लो यहाँ पे कैमरे कई बार मैं बोला कि ये चेंज कराने वाले कैमरे हैं इनको चेंज करवा लो किसी ने बात मानी नहीं फिर चलो इसका नतीजा व्यक्ति शकी व्यक्ति के देखो यहाँ पर अभी सौर का मैना भी है जी अब कौन किस तरह आ रहा है कैसे आ रहा है किस क्योंकि किसी तो लिखा तो नहीं है कि चोर है अब हमारा काम बैठने का देखने का ही है और पूजा करवाने का है फिर पचास लोग आ रहे हैं कोई, है, कोई आ रहा है कोई जा रहा है फिर आए तो हमने सक एक बंदा आया था वो परना लपेट के आया था और उसको मैं देखा भी वो बाहर भी चला गया अब उसको बाद दोबारा आया फिर मैं नाश्ता करने का उसी टाइम उसने ये काम कर लिया होना जी नाम सर मैं सनी दुआ ਜਾ ਪੋਲੇਨਾਰ ਜੀ ਅੱਜ ਜਿਹੜਾ ਸ਼ਮੰਦਰ ਚੰਦੀ ਆਪਣੇ ਡੱਬੀਆ ਰੋੜਾ ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਜਿਹੜੇ ਸਾਡੇ ਪੋਲੇਨਾਰ ਜੀ ਦੇ ਵਸਤਰ ਤੇ ਉਹਦੇ ਤੇ ਜਿਹੜਾ ਚਾਂਦੀ ਦਾ ਪਤਰਾ ਚੜਿਆ ਸੀਗਾ ਉਹ ਕੋਈ ਇਥੋਂ ਲਾਗੇ ਲੈ ਗਿਆ ਇਹ ਬਹੁਤ ਹੀ ਮੰਦਭਾਗੀ ਹੈ ਏਡੀ ਸੰਘਣੀ ਆਬਾਦੀ ਦੇ ਵਿੱਚ ਹੋਰ ਦਿਨ ਦਿਹਾੜੇ 9:30 ਤੇ 10 ਵਜੇ ਦੇ ਵਿੱਚ ਵਿੱਚ ਇਹ ਹੋਣਾ ਬਹੁਤ ਮਾੜਾ ਹੈ ਸਾਵਣ ਦਾ ਚਾਲਾ ਚੱਲ ਰਿਹਾ ਲੋਕ ਮੰਦਰਾ ਦੇ ਨੇ ਰਾਸ ਨੇ ਪਰ ਫੇਰ ਵੀ ਇਹ ਹੋਇਆ ਹੈ ਬਹੁਤ ਮੰਦਭਾਗਾ ਬਹੁਤ ਮਾੜਾ ਉਹ ਹੈ ਜੀ ਤੁਸੀਂ ਅੱਜ ਸੋਭਾਤਰਾ ਕੜਦੇ ਹੋ ਸਾਹਿਬ ਇਹੀ ਮੰਦਰ ਨੂੰ ਕੜਦੇ ਹੋ ਹਾਂ ਜੀ ਕਿਵੇਂ ਕਿ ਸੰਗਣੀ ਬਾਦੀ ਵੱਲੇ ਜੇ ਕਲਾਮਾ ਹੁੰਦੀ ਤੇ ਤੁਸੀਂ ਕੀ ਇਹਦੇ ਉੱਪਰ ਕੋਈ ਐਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰਾ ਠੀਕ ਕਰਵਾਉਣ ਵੱਲ ਧਿਆਨ ਦੇਵੋ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਹਿੰਦਾ ਕੈਮਰਾ ਖਰਾਬ ਸਾਨੂੰ ਨਾ ਪੰਡਾ ਜੀ ਨੇ ਦੱਸਿਆ ਨਾ ਕਿਸੇ ਨੇ ਦੱਸਿਆ ਮੇਰੇ ਬਾੜ ਚ ਵੀ ਇਹ ਮੰਦਰ ਪੈਂਦਾ ਪਰ ਗੱਲ ਇਹ ਵੀ ਜੇ ਦੱਸੂਗਾ ਕਿ ਤਾਂ ਹੀ ਪਤਾ ਲੱਗੂਗਾ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਰੇ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਰਾਂ ਚ ਵੀ ਅਸੀਂ ਇਹ ਕੈਰ ਕਰਾਂਗੇ ਕਿ ਕੈਮਰੇ ਸਾਰੇ ਚੱਲਦੇ ਨੇ ਤੇ ਕਮੇਟੀ ਨਾਲ ਵੀ ਸਾਰੇ ਜਿਹੜੀ ਇੱਥੇ ਕਮੇਟੀ ਬਣੀ ਜਾਈ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਗੱਲ ਕਰਾਂਗੇ ਵੀ ਇਹ ਜਿਹੜਾ ਜਿਹੜਾ ਕੰਮ ਨੇ ਹੋਣੀ ਚਾਹੀਦਾ ਕਿਉਂਕਿ ਇਹ ਡਿਊਟੀ ਲੱਗਣੀ ਜਿਹੜੀ ਮੰਦਰ ਦੇ ਵਿੱਚ ਚੋਰੀ ਹੋਣਾ ਬਹੁਤ ਮੰਦ ਭਾਗੀ ਆ ਜਿਵੇਂ ਕਿ ਹੁਣ ਤਾਂ ਚੰਗਲੇ ਪੱਤਰ ਲੈ ਲਿਆ ਇੱਕ ਖੰਡ ਵੀ ਖਾ ਹਾਂ ਫਿਰ ਦੇਖੋ ਫਿਰ ਕਿੰਨੀ ਵੱਡੀ ਮਾੜੀ ਗੱਲ ਹੋਣੀ ਸੀ ਸਾਡੇ ਧਰਮ ਦਾ ਬਹੁਤ ਹੋ ਜਾਂਦੀ ਗਲਤ ਗੱਲ ਆ ਇਹ ਇਸ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਹੁਣੇ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਨੇ ਇਹ ਕੰਮ ਕੀਤਾ। ਸਨੀ ਵੀਰੇ 2 ਮਿੰਟ ਕੀ ਨਾਮ ਤੁਹਾਡਾ? ਆਹ ਆਹ ਆਪਾਰ ਇਸੇ ਥਾਣੇ ਸਮਰਾਲੇ ਤੋਂ ਹੀ। ਇਹ ਤੇ ਦੱਬੀ ਬਾਜ਼ਾਰ ਦੇ ਰਮੇਸ਼ਵਰ ਮੰਦਿਰ ਵਿੱਚ ਚੋਰੀ ਹੋਈ। ਇਹਨੂੰ 11:40 ਦੇ ਪਤਾ ਲੱਗਿਆ ਤੇ ਕਰੀਬ 10:00 ਵਜੇ ਹੋਈ ਜਿਹੜਾ ਵਾਰਦਾਤ ਹੋਈ ਹੈ। ਅਸੀਂ ਸੰਤ ਤਵਦੀਸ਼ ਕਰ ਰਹੇ ਆ 24 ਆ ਗਿਆ ਸਾਹਮਣੇ ਤੁਸੀਂ ਆਇਆ ਤੱਕ ਤੱਕ ਫੜਾ ਦੇਮ ਨੂੰ। ਕਿ ਮੈਂ ਕੇ ਮੰਦਰ ਦੇ ਕੈਮਰੇ ਬਹੁਤ ਏਰ ਤੋਂ ਖਰਾਬ ਹੋਏ ਇਹ ਦੱਸ ਰਿਹਾ ਤੇ ਵੀ 3 ਮਹੀਨੇ ਤੋਂ ਖਰਾਬ ਹੈ ਆਹ ਦੋੜਾ ਸੀ ਹੋਰ ਵੀ ਕੈਮਰੇ ਕਿਹਾ ਵੀ ਹੈ ਨਹੀਂ ਜੀ ਇਹ ਜੋ ਕਿ ਤੁਜੀ ਚੋਰੀ ਕੀ ਹੋਇਆ ਉਹਦਾ ਅੱਧਾ ਪਾਣਾ ਕਿਲੋ ਕੋ ਚਾਂਦੀ ਦਾ ਦੱਸ ਰਿਹਾ ਥੰਦੇ 150 ਕਿਲੋ ਕਹਿ ਰਹੇ ਹੈ ਥੰਦੇ ਦਾ ਕਿਹਾ 150 ਕਿਲੋ ਇਹ ਤਾਂ ਮੈਨੂੰ ਅੱਧਾ ਪਾਣਾ ਕਿਲੋ ਲਿਖਾ ਰਿਹਾ ਜੀ ਹਾਂ ਜੀ ਆ ਕੀ ਜੋ ਤਬਦੀਸ਼ ਵਿੱਚ ਆਉਗਾ ਆਉਂਦੀ ਜਾ ਰਹੀ ਹੈ ਜੀ